ਜ਼ਿੰਦਗੀ ਦੀਆਂ ਕੁਝ ਕੌੜੀਆਂ ਪਰ ਮਜ਼ੇਦਾਰ ਖੁਆਇਸ਼ਾਂ। ਇੱਕ ਡਾਕਟਰ ਦੀ ਖੁਆਹਿਸ਼ ਮਰੀਜ਼, ਦੰਦਾਂ ਵਾਲੇ ਡਾਕਟਰ ਦੀ ਖੁਆਇਸ਼ ਕਿ ਬਹੁਤ ਸਾਰੇ ਲੋਕਾਂ ਨੂੰ ਦੰਦਾਂ ਦੀਆਂ ਦਰਦਾਂ ਹੋਣ, ਦੰਦਾਂ ਦੀਆਂ ਬਿਮਾਰੀਆਂ ਹੋਣ। ਇੱਕ ਪੁਲਿਸਮੈਨ ਦੀ ਖੁਆਇਸ਼ ਕਿ ਕੋਈ ਨਾ ਕੋਈ ਮੁਜਰਮ ਉਹਦੇ ਹੱਥ ਵਿੱਚ ਆ ਜਾਵੇ। ਇੱਕ ਕਾਰ ਮਕੈਨਿਕ ਦੀ ਖੁਆਇਸ਼, ਕਾਸ਼ ਕਿਸੇ ਦੀ ਕਾਰ ਖਰਾਬ ਹੋ ਜਾਵੇ ਅਤੇ ਉਹਦੇ ਕੋਲ ਰਿਪੇਅਰ ਦੇ ਲਈ ਆ ਜਾਵੇ। ਇੱਕ ਕਬਰ ਪੁੱਟਣ ਵਾਲੇ ਦੀ ਅਤੇ ਕੋਫਿਨ ਵੇਚਣ ਵਾਲੇ ਦੀ ਖੁਆਇਸ਼ ਕਿ ਕਾਸ਼ ਅੱਜ ਕੋਈ ਮੁਰਦਾ ਹੋ ਜਾਵੇ ਅਤੇ ਉਹਨਾਂ ਨੂੰ ਕਬਰ ਪੁੱਟਣ ਦਾ ਅਤੇ ਕੋਫਿਨ ਵੇਚਣ ਦਾ ਮੌਕਾ ਮਿਲੇ। ਬੜੀਆਂ ਭਿਆਨਕ ਖੁਆਇਸ਼ਾਂ ਆ। ਇੱਕ ਮਕਾਨ ਮਾਲਕ ਦੀ ਖੁਆਇਸ਼ ਕਿ ਜਿਹੜਾ ਉਹਦੇ ਕੋਲ ਕਿਰਾਏਦਾਰ ਰਹਿੰਦਾ, ਉਹਦਾ ਕਦੀ ਵੀ ਮਕਾਨ ਨਾ ਬਣੇ ਜਾਂ ਵੱਧ ਤੋਂ ਵੱਧ ਲੋਕ ਬੇਘਰ ਉਹਦੇ ਕੋਲ ਆਉਣ। ਸਿਰਫ ਇੱਕ ਚੋਰ ਦੀ ਖੁਆਇਸ਼ ਆ ਕਿ ਜਿਹਦੀ ਜੇਬ ਉੱਤੇ ਨਜ਼ਰ ਆ, ਉਹ ਕਹਿੰਦਾ ਕਾਸ਼ ਇਹਦੀ ਜੇਬ ਨੋਟਾਂ ਨਾਲ ਭਰੀ ਹੋਵੇ, ਅਤੇ ਜਿਹਦੇ ਘਰ ਉੱਤੇ ਨਜ਼ਰ ਆ, ਕਹਿੰਦਾ ਕਾਸ਼ ਇਹਦਾ ਘਰ ਸੋਨੇ ਅਤੇ ਚਾਂਦੀ ਦੇ ਨਾਲ ਭਰਿਆ ਹੋਇਆ ਹੋਵੇ।